ਕਦੋਂ ਵੇਖਿਆ? ਤ੍ਰਿਕਟੀ ਸੰਦ ਮੈਂ ਪੇਖਿਆ, ਘਟ ਹੂੰ ਘਟ ਜਾਗੀ, ਐਸੀ ਬੁੱਧ ਸਮਾਚਰੀ ਘਟ ਮਾਹਿ ਤਿਆਗੀ। ਚੇਤਨਾ ਉੱਪਰ ਨੂੰ ਉੱਠੀ, ਕੁੰਡਲਨੀ ਪੂਰਨ ਤੌਰ ਤੇ ਸੁਰਜੀਤ ਹੋਈ, ਆਤਮਾ ਇੱਕਦਮ ਬੁਲੰਦੀਆਂ ਨੂੰ ਛੂਹ ਕੇ ਉਹਨੇ ਟਕਰਾਓ ਲਿਆ ਆਗਿਆ ਚੱਕਰ ਨਾਲ ਤੇ ਆਗਿਆ ਚੱਕਰ ਖੁੱਲ ਗਿਆ। ਇਹਦੇ ਖੁੱਲਦਿਆਂ ਹੀ ਉਸ ਪਰਮ ਜੋਤ ਦੀ ਝਲਕ, ਤੇ ਉਸ ਝਲਕ ਦਾ ਦਸਮ ਗ੍ਰੰਥ ਦੇ ਵਿੱਚ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਨੇ ਬੜੇ ਵਿਸਥਾਰ ਸਹਿਤ ਜ਼ਿਕਰ ਕੀਤਾ। ਇੱਕ ਪੰਕਤੀ ਤੁਹਾਡੇ ਸਾਹਮਣੇ ਰੱਖਾਂ। ਦਿਨ ਇੱਕ ਅਜਬ ਆਤਮ ਰਾਮ, ਜੈ ਅਮਿਤ ਤੇਜ ਅਬਗਤ ਅਕਾਮ, ਇਹ ਕੌਣ ਆਏ ਆਤਮ ਸਰੂਪ, ਜਹ ਅਮਿਤ ਤੇਜ ਅਬਗਤ ਅਭੂਤ। ਪਹਿਲੇ ਪਹਿਲੇ ਦਿਨ ਜਦ ਕੋਈ ਅਭਿਆਸੀ ਇਸ ਨੂੰ ਵੇਖਦਾ ਹੈ, ਪਹਿਲੇ ਪਹਿਲੇ ਦਿਨ ਜਿਸ ਦਾ ਇਹ ਆਗਿਆ ਚੱਕਰ ਖੁੱਲਦਾ, ਪਹਿਲੇ ਦਿਨ ਦੀ ਘਟਨਾ, ਤੋ ਉਹ ਪੁੱਛ ਬੈਠਦਾ ਹੈ, ਕੌਣ ਹੈ, ਕੀ ਹੈ ਇਹ? ਕੌਣ ਆਏ ਆਤਮ ਸਰੂਪ? ਆਤਮ ਦੇ ਅਰਥ ਨੇ ਚਾਨਣਾ ਹੈ, ਇਤਨਾ ਚਾਨਣਾ ਹੈ ਕੀ ਹੈ ਇਹ? ਆਨੰਦ ਦੇਣ ਵਾਲਾ, ਇਹ ਰਸ ਦੇਣ ਵਾਲਾ, ਇਹ ਪਰਮ ਅਦਭੁਤ ਰੂਪ, ਇਹ ਕੀ ਹੈ? ਇਹ ਕੌਣ ਆਏ ਆਤਮ ਸਰੂਪ, ਜੈ ਅਮਿਤ ਤੇਜ ਅਬਗਤ ਅਭੂਤ। ਗਤੀ ਤੋਂ ਰਹਿਤ ਨਿਹਚਲ ਟਿਕਿਆ ਹੋਇਆ, ਸਦਾ ਸੁਖ ਤੇ ਆਨੰਦ ਦੇਣ ਵਾਲਾ, ਇਹ ਪਰਮ ਪ੍ਰਕਾਸ਼ ਕੀ ਹੈ? ਇਹਦਾ ਜਵਾਬ ਵੀ ਥੱਲੇ ਉਸ ਪ੍ਰਕਾਸ਼ ਨੇ ਜੋ ਜਵਾਬ ਦਿੱਤਾ, ਸਤਿਗੁਰ ਥੱਲੇ ਲਿਖ ਦੇਣ ਦਸਮ ਗ੍ਰੰਥ ਦੇ ਵਾਕ, ਇਹ ਬ੍ਰਹਮ ਆਏ ਆਤਮ ਸਰੂਪ, ਜਹ ਅਮਿਤ ਤੇਜ ਅਬਗਤ ਅਭੂਤ। ਐ ਜੀਵ, ਜਿਸ ਨੂੰ ਤੂੰ ਵੇਖ ਰਿਹਾ, ਇਹ ਬ੍ਰਹਮ ਹੈ, ਇਹ ਪ੍ਰਭੂ ਹੈ, ਇਹ ਉਸ ਦਾ ਚਾਨਣਾ ਹੈ, ਇਹ ਉਸ ਦਾ ਨੂਰ ਹੈ। ਤੇ ਇਸ ਨੂਰ ਤੱਕ ਜਦ ਕੋਈ ਪਹੁੰਚਦਾ ਹੈ ਤੇ ਮੁਹੰਮਦ ਸਾਹਿਬ ਉਸ ਨੂੰ ਕਹਿ ਦਿੰਦੇ ਨੇ ਇਹ ਨੂਰੀ ਹੋ ਗਿਆ, ਇਹ ਤੇ ਨੂਰੀ ਹੈ। ਸਨਾਤਨ ਮਤ ਵਿੱਚ ਕਹਿੰਦੇ ਨੇ ਇਹ ਤੇ ਦੇਵਤਾ ਹੋ ਗਿਆ, ਦੀਵਾ ਜਲ ਗਿਆ। ਤੇ ਗੁਰਮਤ ਵਿੱਚ ਕਹਿੰਦੇ ਨੇ ਬ੍ਰਹਮ ਗਿਆਨੀ ਹੋ ਗਿਆ, ਇਹ ਤੇ ਹੁਣ ਬ੍ਰਹਮ ਗਿਆਨੀ ਹੋ ਗਿਆ, ਇਹ ਤੇ ਪਰਮ ਗਿਆਨੀ ਹੋ ਗਿਆ, ਗਿਆਨੀ ਨਹੀਂ ਬ੍ਰਹਮ ਗਿਆਨੀ ਹੋ ਗਿਆ, ਪਰਮ ਗਿਆਨੀ ਹੋ ਗਿਆ, ਇਹਦੀ ਮਹਿਮਾ ਹੁਣ ਨਹੀਂ ਬਿਆਨ ਕੀਤੀ ਜਾ ਸਕਦੀ। ਇਸ ਤਰ੍ਹਾਂ ਦਾ ਬ੍ਰਹਮ ਗਿਆਨੀ, ਸਾਹਿਬ ਕਹਿੰਦੇ ਨੇ ਬ੍ਰਹਮ ਗਿਆਨੀ ਕੋ ਖੋਜੇ ਮਹਿਸੁਰ, ਨਾਨਕ ਬ੍ਰਹਮ ਗਿਆਨੀ ਆਪ ਪਰਮੇਸ਼। ਸ਼ਿਵ ਜੀ ਲੱਭਦਾ ਫਿਰਦਾ, ਇਹ ਅਕਾਲ ਪੁਰਖ ਕਿਸੇ ਐਸੇ ਦੇ ਦਰਸ਼ਨ ਕਰਾ ਜਿੱਥੇ ਦੀਵਾ ਜਲ ਗਿਆ, ਕਿਸੇ ਐਸੇ ਦੇ ਦਰਸ਼ਨ ਕਰਾ ਜੋ ਨੂਰ ਤੱਕ ਪਹੁੰਚ ਗਿਆ। ਤੇ ਸਾਹਿਬ ਵੀ ਕਹਿੰਦੇ ਨੇ, ਜਿਨ੍ਹਾਂ ਡਿਸੰਦਣਿਆ ਮੇਰੀ ਦੁਰਮਤ ਵੰਜੇ, ਮਿੱਤਰ ਅਸਾਡੜੇ ਸੇ, ਹਉ ਢੂੰਡੇਂਦੀ ਜਗ ਸਬਾਇਆ, ਜਨ ਨਾਨਕ ਵਿਰਲੇ ਕਈ। ਅਸੀਂ ਅਰਦਾਸ ਦੇ ਚ ਸ਼ਬਦ ਜੋੜੇ ਹੋਏ ਨੇ, ਸੇਈ ਸੰਤ ਗੁਰਮੁਖ ਪਿਆਰੇ ਮੇਲ, ਜਿਨ੍ਹਾਂ ਮਿਲਿਆ ਤੇਰਾ ਨਾਮ ਚੇਤੇ ਆਵੇ। ਪੂਰਬ ਕਰਮ ਅੰਕੁਰ ਜਬ ਪ੍ਰਗਟੇ, ਤੋ ਭੇਟਿਓ ਪੁਰਖ ਰਸਕ ਬੈਰਾਗੇ, ਮਿਟਿਓ ਅੰਧੇਰ ਮਿਲਤ ਹਰ ਨਾਨਕ, ਜਨਮ ਜਨਮ ਕੀ ਸੋਈ ਜਾਗੇ। ਜਨਮਾਂ ਜਨਮਾਂਤਰਾਂ ਦੀ ਸੁੱਤੀ ਚੇਤਨਾ ਜਾਗ ਪਈ, ਜਨਮਾਂ ਜਨਮਾਂਤਰਾਂ ਦੀ ਸੁੱਤੀ ਹੋਈ ਕੁੰਡਲਨੀ ਜਾਗ ਪਈ।
ਜਨਮਾਂ ਜਨਮਾਂਤਰਾਂ ਦੀ ਸੁੱਤੀ ਹੋਈ ਇਹ ਆਤਮਾ, ਇਹ ਪਰਮ ਸ਼ਕਤੀ ਜਾਗ ਪਈ, ਅੰਧੇਰਾ ਮਿਟ ਗਿਆ, ਚਾਨਣਾ ਹੋ ਗਿਆ, ਪਰਮ ਪ੍ਰਕਾਸ਼ ਹੋ ਗਿਆ। ਤੋ ਜੋ ਵੇਖਣਾ ਹੈ ਇਹ ਪਰਮ ਪ੍ਰਕਾਸ਼ ਹੈ, ਜੋ ਸੁਣਨਾ ਹੈ ਇਹ ਅਨਾਹਦ ਨਾਦ ਹੈ। ਜਿਸ ਦਿਨ ਗੁਰੂ ਦਿਖਾਈ ਦੇਗਾ ਉਸ ਦਿਨ ਫਿਰ ਇੱਕ ਥਾਂ ਤੇ ਨਹੀਂ, ਕਾਇਨਾਤ ਦੇ ਜ਼ਰਰੇ ਜ਼ਰਰੇ 'ਚ ਦਿਖਾਈ ਦੇਗਾ। ਫਿਰ ਤੇ ਸਭ ਗੋਬਿੰਦ ਹੈ, ਸਭ ਗੋਬਿੰਦ ਹੈ, ਗੋਬਿੰਦ ਬਿਨ ਨਹੀਂ ਕੋਈ। ਇਸ ਸਰਗੁਣ ਸਰੂਪ ਦੇ ਚ ਉਸ ਨਿਰਗੁਣ ਬ੍ਰਹਮ ਦੀ ਝਲਕ ਮਿਲ ਜਾਏਗੀ। ਬਾਕੀ ਕਲਪਨਾ ਮਾਤਰ ਆਉਂਦੀ ਹੈ ਗੱਲ। ਤੋ ਪਿਓਖ ਨੇ ਕਿਹਾ, ਮੈਂ ਅੱਜ ਪਾਤਸ਼ਾਹ ਨੂੰ ਵੇਖਿਆ। ਤੋ ਕਵੀ ਬੈਠੇ ਸਨ, ਕਵੀਆਂ ਦੀ ਆਪਣੀ ਬੋਲੀ ਆਉਂਦੀ ਹੈ, ਸਾਹਿਤਕ ਬੋਲੀ ਆਉਂਦੀ ਹੈ ਇਹਨਾਂ ਦੀ। ਕਹਿਣ ਲੱਗੇ, ਪਿਓਖ, ਜੇ ਤੂੰ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਨੂੰ ਵੇਖਿਆ ਤੇ ਉਹ ਚੰਦਰਮਾ ਦੀ ਤਰ੍ਹਾਂ ਹੋਣਗੇ, ਉਹਨਾਂ ਦਾ ਮੁਖੜਾ ਚੰਦਰਮਾ ਦੇ ਸਮਾਨ ਹੋਵੇਗਾ। ਤੇ ਪਿਓਖ ਕਹਿੰਦੇ ਨੇ, ਦੇਖ ਕੇ ਮਯੰਕ ਰੰਕ ਮੁਖ ਪੇ ਕਲੰਕ ਅਤ, ਕੈਸੇ ਅਨੁਮਾਨ ਕਰ ਕਹੂੰ ਮੁਖ ਚੰਦਰ ਸਮ। ਚੰਦਰਮਾ ਦੇ ਮੁਖੜੇ ਤੇ ਕਲੰਕ ਵੇਖ ਕੇ, ਧੱਬਾ ਵੇਖ ਕੇ ਮੈਂ ਕਿਵੇਂ ਆਖਦੇ ਹਾਂ ਕਿ ਗੁਰੂ ਗੋਬਿੰਦ ਸਿੰਘ ਜੀ ਦਾ ਮੁਖੜਾ ਇਸ ਚੰਦਰਮਾ ਦੇ ਸਮਾਨ ਕੀ ਹੈ? ਕੁਝ ਵੀ ਨਹੀਂ। ਉਹ ਜਿਹੜੀ ਝਲਕ ਮਿਲਦੀ ਹੈ ਉੱਥੇ ਚੰਦਰਮਾ ਫਿੱਕਾ ਪੈ ਜਾਂਦਾ, ਸੂਰਜ ਫਿੱਕੇ ਪੈ ਜਾਂਦੇ। ਇੰਦਰ ਵਰਗੇ ਹੋਣਗੇ। ਦੇਵਤਿਆਂ ਦੇ ਵਿੱਚ ਇੰਦਰ ਸਿਰਮੌਰ ਮੰਨਿਆ ਜਾਂਦਾ ਹੈ, ਸੁਰਗ ਦਾ ਰਾਜਾ ਮੰਨਿਆ ਜਾਂਦਾ, ਇੰਜ ਪੁਰਾਣ ਕਹਾਣੀ। ਤੋ ਇੰਦਰ ਦੇ ਸਮਾਨ ਹੋਣਗੇ। ਇੰਦਰ ਨੂੰ ਕਹਿੰਦੇ ਨੇ ਮਗਵਾ। ਤੋ ਪਿਊਖ ਕਹਿੰਦੇ ਨੇ, ਮਘਵਾ ਸਰੀਰ ਪਰ ਦੇਖ ਕੇ ਸਹੰਸਰ ਭਗ, ਕੈਸੇ ਕਰ ਕਹੂੰ ਪੁਨ ਗੁਰੂ ਕੋ ਸੁਰਿੰਦਰ ਸਮ। ਗੌਤਮ ਰਿਸ਼ੀ ਦਾ ਸਰਾਪਿਆ ਹੋਇਆ ਉਹ ਇੰਦਰ, ਤੇ ਗੌਤਮ ਦੀ ਪਤਨੀ ਅਹਿਲਿਆ ਦਾ ਸਤ ਭੰਗ ਕਰਨ ਵਾਲਾ ਉਹ ਦੁਰਾਚਾਰੀ ਇੰਦਰ, ਉਹਦੇ ਸਮਾਨ ਮੇਰੇ ਕਲਗੀਧਰ ਗੁਰੂ ਗੋਬਿੰਦ ਸਿੰਘ ਜੀ ਦਾ ਮੁਖੜਾ, ਜੋ ਜਗਤ ਦੀ ਸੱਤਿਆ ਦੇ ਰਕਸ਼ਕ ਨੇ, ਉਹ ਤੇ ਭਕਸ਼ਕ ਹੈ। ਦੇਖ ਕੇ ਅਨੰਗ ਅੰਗਹੀਨ ਰਿਪੀ ਰਿਖਨ ਕੋ, ਕੈਸੇ ਸੋ ਸਮਾਨ ਕਰ ਕਹੂੰ ਰਤੀ ਇੰਦਰ ਸਮ। ਕੋ ਨਾ ਪਯੂਖ ਬਨ ਆਇਓ ਯਾ ਸੰਸਾਰ ਬੀਚ, ਗੋਬਿੰਦ ਮਿਰਗਿੰਦ ਗੁਰੂ ਧਰਮ ਧੁਰਿੰਦਰ ਸਮ। ਮਿਰਗਿੰਦ ਕਹਿੰਦੇ ਨੇ ਸਿੰਘ ਨੂੰ। ਗੁਰੂ ਗੋਬਿੰਦ ਸਿੰਘ ਜੀ ਦੀ ਤਸ਼ਬੀਹ ਮੈਂ ਕਿਸੇ ਨਾਲ ਨਹੀਂ ਦੇ ਸਕਦਾ, ਉਹ ਜੈਸੇ ਮੈਂ ਸੁੰਦਰਤਾ ਵੇਖੀ ਹੈ। ਤੇ ਹੁਣ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਦੇ ਵਾਕ ਸੁਣ ਲਓ। ਆਪ ਕਹਿੰਦੇ ਨੇ, ਮੈਂ ਅੱਜ ਅਕਾਲ ਪੁਰਖ ਦੀ ਸੁੰਦਰਤਾ ਵੇਖੀ ਹੈ, ਮੈਂ ਅੱਜ ਉਹਨੂੰ ਵੇਖਿਆ। ਜੈਸੇ ਗੁਰੂ ਅਰਜਨ ਦੇਵ ਜੀ ਮਹਾਰਾਜ ਕਹਿੰਦੇ ਨੇ ਨਾ, ਮੈਂ ਪੇਖਿਓ ਰੀ ਊਚਾ ਮੋਹਨ ਸਭ ਤੇ ਊਚ। ਇਸ ਤੋਂ ਪਹਿਲੇ ਸੁਣਨਾ ਆਉਂਦਾ ਅਨਾਹਦ ਨਾਦ ਥੱਲੇ, ਇਸ ਤੋਂ ਬਾਅਦ ਸਿੱਧੀਆਂ ਦਾ ਜਗਤ ਹੈ। ਪਰ ਅੱਜ ਇੱਕ ਐਸੀ ਦੁਨੀਆ ਆਰੰਭ ਹੋ ਗਈ, ਹੁਣ ਵੇਖਣਾ, ਹੁਣ ਜਿੱਥੇ ਬੈਠੇ ਨੇ ਵੇਖਣਾ।
ਤੋ ਸਾਹਿਬ ਕਹਿੰਦੇ ਨੇ ਮੈਂ ਜਿਸ ਦਿਨ ਦਾ ਵੇਖਿਆ, ਇਹ ਆਪ ਦਾ ਛੰਦ ਦਸਮ ਗ੍ਰੰਥ ਦੇ ਵਿੱਚ ਹੈ ਤੇ ਤੁਹਾਡੇ ਸਾਹਮਣੇ ਮੈਂ ਰੱਖ ਰਿਹਾ। ਮਹਾਰਾਜ ਕਹਿੰਦੇ ਨੇ, ਮੀਨ ਮੁਰਝਾਨੇ ਕੰਜ ਖੱਜਨ ਖਿਸਾਨੇ, ਅਲ ਫਿਰਤ ਦੀਵਾਨੇ ਬਨ ਡੋਲੇ ਜਿਤ ਤਿਤ ਹੀ। ਦਾਰਨ ਦਰੰਕ ਗਇਓ ਦੇਸ਼ ਦਿਸ਼ਨਾਨ ਪਾਂਕ, ਰੂਪ ਕੀ ਕ੍ਰਾਂਤੀ ਜਦ ਫੈਲ ਰਹੀ ਸਿਤ ਹੀ। ਕੀਰ ਔਰ ਕਪੋਤ ਬਿੰਬ ਕੋਕਿਲਾ ਕੁਲਾਪੀ ਬਨੇ, ਲੂਟੇ ਫੂਟੇ ਫਿਰੇ ਮਨ ਚੈਨ ਨਾਹੀ ਸਿਤ ਹੀ। ਸਤਿਗੁਰ ਦੀ ਭਾਸ਼ਾ ਗੂੜੀ ਭ੍ਰਿਜ ਭਾਸ਼ਾ ਹੈ, ਥੋੜਾ ਜਿਹਾ ਖੁਲਾਸਾ ਕਰਦੇ ਹਾਂ। ਮੀਨ ਮੁਰਝਾਨੇ, ਮੱਛੀ ਬਹੁਤ ਚੰਚਲ ਮੰਨੀ ਗਈ ਹੈ। ਤੇ ਕੱਲ ਮੈਂ ਅਰਜ਼ ਕੀਤੀ ਸੀ, ਗੁਰੂ ਨਾਨਕ ਦੇਵ ਜੀ ਮਹਾਰਾਜ ਨੇ ਬਹੁਤ ਸਿਆਣਾ ਵੀ ਆਖਿਆ, ਅਤ ਸਿਆਣੀ ਸੋਹਣੀ, ਮਾਮੂਲੀ ਸਿਆਣੀ ਨਹੀਂ, ਅਤ ਸਿਆਣੀ। ਇਸ ਵਾਸਤੇ ਗੁਰੂ ਗ੍ਰੰਥ ਸਾਹਿਬ ਦੇ ਵਿੱਚ ਬਾਕੀ ਤੇ ਮਾਸ ਪ੍ਰਥਾਈ ਖੰਡਨ ਮੰਡਨ ਦੋਵੇਂ ਚੱਲਦੇ ਨੇ। ਅਗਰ ਇੱਕ ਬੰਦਾ ਕੁਝ ਕਬੀਰ ਦੇ ਬੋਲਾਂ ਨੂੰ ਲੈ ਕੇ ਖੰਡਨ ਕਰੇ, ਦੂਜਾ ਗੁਰੂ ਨਾਨਕ ਦੇ ਸ਼ਬਦਾਂ ਨੂੰ ਲੈ ਕੇ ਮੰਡਨ ਕਰਨ ਲੱਗ ਪੈਂਦਾ। ਦੋ ਤਰ੍ਹਾਂ ਦੇ ਸ਼ਬਦ ਇਕੱਠੇ ਚੱਲਦੇ ਨੇ ਗੁਰੂ ਗ੍ਰੰਥ ਸਾਹਿਬ ਦੇ ਵਿੱਚ, ਔਰ ਦੋ ਤਰ੍ਹਾਂ ਦੀਆਂ ਬੜੀਆਂ ਪਰਬਲ ਦਲੀਲਾਂ ਨੇ, ਤੇ ਉਹ ਦੋਵੇਂ ਦਲੀਲਾਂ ਰੱਖੋ ਤੇ ਕਿਸੇ ਸਿੱਟੇ ਤੇ ਬੰਦਾ ਨਹੀਂ ਪਹੁੰਚਦਾ। ਯਕੀਨ ਜਾਣੋ, ਕਿਸੇ ਸਿੱਟੇ ਤੇ ਬੰਦਾ ਨਹੀਂ ਪਹੁੰਚਦਾ। ਅਗਰ ਇੱਕ ਕਹਿ ਦੇਵੇ ਜੀ ਜੋ ਮਾਰੇ ਜੋਰ ਕਰ ਕਹਤੇ ਹੈਂ ਜੋ ਹਲਾਲ, ਅਗਰ ਜੀਵ ਨੂੰ ਜ਼ਬਾ ਕਰਨਾ ਹੀ ਹਲਾਲ ਹੈ, ਜੀ ਬਧੋ ਸੋ ਧਰਮ ਕਰ ਥਾਪੋ, ਅਧਰਮ ਕਹੋ ਕਤ ਭਾਈ, ਆਪਸ ਕੋ ਮੁਨਵਰ ਕਰ ਥਾਪੋ, ਕਾਂਕੋ ਕਹੋ ਕਸਾਈ। ਕਸਾਈ ਤੇ ਉਹੀ ਹੈ ਜਿਹੜਾ ਕਹਿੰਦਾ ਪਿਆ ਹਲਾਲ ਪਿਆ ਮੈਂ ਕਰਦਾ। ਜੇ ਇਹ ਹਲਾਲ ਹੈ ਤੇ ਹਰਾਮ ਕੀ ਹੋਵੇਗਾ? ਇਹ ਤੇ ਹਰਾਮ ਹੈ, ਇਹਨੂੰ ਕਿਸ ਤਰ੍ਹਾਂ ਹਲਾਲ ਆਖੋਗੇ? ਤੋ ਦੂਸਰੇ ਪਾਸੇ ਮਾਸ ਮਾਸ ਕਰ ਮੂਰਖ ਝਗੜੇ, ਗਿਆਨ ਧਿਆਨ ਨਹੀਂ ਜਾਣੇ, ਕੌਣ ਮਾਸ ਕੌਣ ਸਾਗ ਕਹਾਵੇ, ਕਿਸਮੇ ਪਾਪ ਸਮਾਣੇ। ਪਹਿਲੇ ਪਾਤਸ਼ਾਹ ਦੇ ਵਾਕ, ਪਹਿਲਾ ਮਾਸੋਂ ਨਿਮਿਆ ਮਾਸੇ ਅੰਦਰ ਸਾਸ, ਜਾਂ ਬਾਹਰ ਨਿਮਿਆ ਮੰਮਾ ਮਾਸ ਗਿਰਾਸ, ਵੱਡਾ ਹੋਇਆ ਵਿਆਹਿਆ ਘਰ ਲੈ ਆਇਆ ਮਾਸ, ਮਾਸੋ ਹੀ ਮਾਸ ਉਪਜੇ ਮਾਸੋ ਸਭੇ ਸਾਕ, ਮਾਸ ਮਾਸ ਕਰ ਮੂਰਖ ਝਗੜੇ, ਗਿਆਨ ਧਿਆਨ ਨਹੀਂ ਜਾਣੇ, ਕੌਣ ਮਾਸ ਕੌਣ ਸਾਗ ਕਹਾਵੇ, ਕਿਸਮੇ ਪਾਪ ਸਮਾਣੇ। ਮੰਡਨ ਕਰਨ ਵਾਲਾ ਆਪਣੇ ਢੰਗ ਦੇ ਸ਼ਬਦ ਚੁਣ ਲੈਂਦਾ, ਖੰਡਨ ਵਾਲਾ ਆਪਣੇ ਢੰਗ ਦੇ ਸ਼ਬਦ ਚੁਣ ਲੈਂਦਾ। ਤੇ ਜਿਹਨੇ ਮੰਡਨ ਕਰਨਾ ਉਹ ਭਾਈ ਗੁਰਦਾਸ ਜੀ ਦੀ ਪੌੜੀ ਉਹ ਚੁਣਦਾ ਹੈ, ਮਾਸ ਪਵਿੱਤਰ ਗ੍ਰਸਤ ਵਿੱਚ, ਜਿੱਥੇ ਭਾਈ ਗੁਰਦਾਸ ਜੀ ਨੇ ਲਿਖ ਦਿੱਤਾ। ਤੇ ਜਿਹਨੇ ਖੰਡਨ ਕਰਨਾ ਉਹ ਕਹਿੰਦਾ ਸ਼ੀਂਹ ਪਜੂਤੀ ਬੱਕਰੀ ਖਿੜਖਿੜ ਹੱਸੀ, ਉਹ ਇਹ ਲੈ ਲੈਂਦਾ, ਉਹ ਭਾਈ ਗੁਰਦਾਸ ਜੀ ਦੀ ਇਹ ਵਾਰ ਲੈ ਲੈਂਦਾ। ਪਰ ਦੋਵੇਂ ਮੌਜੂਦ ਨੇ ਗੁਰੂ ਗ੍ਰੰਥ ਸਾਹਿਬ ਦੇ ਵਿੱਚ, ਦੋਵੇਂ ਸ਼ਬਦ ਮੌਜੂਦ ਨੇ।
ਯਕਤਰਫੀ ਕੋਈ ਗੱਲ ਨਹੀਂ ਹੈ। ਤੇ ਮੈਨੂੰ ਇੱਕ ਸੱਜਣ ਨੇ, ਸੱਜਣ ਕੀ ਇੱਕ ਬੀਬੀ ਸੀ ਜਿਸ ਨੇ ਪੁਸਤਕ ਲਿਖੀ ਦਿੱਲੀ ਦੇ ਵਿੱਚ, ਤੇ ਮੈਨੂੰ ਭੇਟ ਕਰਕੇ ਕਹਿਣ ਲੱਗੇ ਇਹਦੇ ਬਾਰੇ ਮੈਨੂੰ ਰਾਏ ਦਿਓ ਜ਼ਰੂਰ। ਤੇ ਮੈਂ ਕਿਹਾ ਤਿੰਨ ਚਾਰ ਸੌ ਸਫੇ ਦੀ ਕਿਤਾਬ ਹੈ ਤੇ ਮੈਨੂੰ ਹੁਣ ਪੜ੍ਹਨ ਲੱਗੇ ਤੇ ਇੱਕ ਦੋ ਦਿਨ ਚਾਹੀਦੇ ਨੇ, ਤਾਂ ਰਾਏ ਦਿਆਂਗੇ, ਦਸਤੀ ਕਿਸ ਤਰ੍ਹਾਂ ਦੇ ਦੇ। ਮਾਡਲ ਟਾਊਨ ਸ਼੍ਰੀ ਗੁਰੂ ਸਿੰਘ ਸਭਾ ਦਾਸ ਕਥਾ ਕਰ ਰਿਹਾ ਸੀ ਦਿੱਲੀ ਦੇ ਵਿੱਚ, ਤੇ ਤੀਜੇ ਦਿਨ ਕਹਿਣ ਲੱਗੇ ਹੁਣ ਰਾਏ ਦਿਓ। ਤੇ ਮੈਂ ਕਿਹਾ ਬੜੀ ਲੰਬੀ ਰਾਏ ਹੈ। ਫਿਰ ਕਹਿਣ ਲੱਗੇ ਵੀ ਠੀਕ ਹੈ, ਬੈਠਦੇ ਹਾਂ ਘਰ ਦੇ ਚਾਹ ਪਾਣੀ ਪੀਂਦੇ ਹਾਂ, ਹੋਰ ਵੀ ਸੱਜਣਾ ਮਿੱਤਰਾਂ ਨੂੰ ਬੁਲਾ ਲੈਂਦੇ। ਮੈਂ ਕਿਹਾ ਠੀਕ ਹੈ, ਜ਼ਰੂਰ ਬੁਲਾਓ। ਫਿਰ ਪੰਕਤੀ ਸੀ ਗੁਰੂ ਨਾਨਕ ਦੇਵ ਜੀ ਮਹਾਰਾਜ ਦੀ, ਇਹ ਜਿਸ ਆਧਾਰ ਦੇ ਉੱਤੇ ਕਿਤਾਬ ਲਿਖੀ ਗਈ, ਰਸ ਸੋਨਾ ਰਸ ਰੂਪਾ ਕਾਮਣ ਰਸ ਪਰਮਲ ਕੀ ਵਾਸ, ਰਸ ਸੇਜਾ ਰਸ ਘੋੜੇ ਮੰਦਰ ਰਸ ਮੀਠਾ ਰਸ ਮਾਸ। ਇੰਨੀ ਮੈਂ ਅਰਜ਼ ਕਰਦੇ ਹਾਂ, ਜੋ ਵਿਚਾਰ ਮੈਂ ਤੁਹਾਡੇ ਸਾਹਮਣੇ ਰੱਖ ਰਿਹਾ, ਮੇਰਾ ਨਿੱਜੀ ਫੈਸਲਾ ਕੁਝ ਵੀ ਨਹੀਂ ਹੋਵੇਗਾ, ਮੈਂ ਆਪਣੀ ਰਾਏ ਇਸ ਸੰਬੰਧ ਵਿੱਚ ਕੁਝ ਵੀ ਨਹੀਂ ਦਿਆਂਗਾ, ਸਿਰਫ ਗੁਰਬਾਣੀ ਦੇ ਵਾਕ ਤੁਹਾਡੇ ਸਾਹਮਣੇ ਰੱਖਣੇ ਨੇ, ਨਿੱਜੀ ਰਾਏ ਕੁਝ ਵੀ ਨਹੀਂ, ਕਿਉਂਕਿ ਨਿੱਜੀ ਰਾਏ ਮੈਂ ਦੇ ਦਿਆਂ ਫਿਰ ਯਕਤਰਫੀ ਗੱਲ ਹੋ ਜਾਏਗੀ, ਦੋ ਤਰਫੀ ਨਹੀਂ ਹੁੰਦੀ। ਰਸ ਸੋਨਾ ਰਸ ਰੂਪਾ ਕਾਮਣ ਰਸ ਪਰਮਲ ਕੀ ਵਾਸ, ਰਸ ਸੇਜਾ ਰਸ ਘੋੜੇ ਮੰਦਰ ਰਸ ਮੀਠਾ ਰਸ ਮਾਸ, ਏਤੇ ਰਸ ਸਰੀਰ ਕੇ ਕੈ ਘਟ ਨਾਮ ਨਿਵਾਸ। ਕਿੱਥੇ ਨਾਮ ਦਾ ਨਿਵਾਸ ਹੋਵੇ ਜਿੱਥੇ ਇਤਨੇ ਰਸ ਨੇ, ਰਸ ਮੀਠਾ ਰਸ ਮਾਸ। ਤੋ ਰਸ ਮੀਠਾ ਰਸ ਮਾਸ ਨੂੰ ਲੈ ਕੇ ਉਹ ਲੰਬੀ ਚੌੜੀ ਕਿਤਾਬ ਤਿੰਨ ਸੌ ਸਾਢੇ ਤਿੰਨ ਸੌ ਸਫੇ ਦੀ ਲਿਖੀ ਤੇ ਸਿੱਧ ਕੀਤਾ ਬੜੇ ਸੋਹਣੇ ਵਿਗਿਆਨਕ ਢੰਗ ਨਾਲ ਵੀ ਕਿ ਮਨੁੱਖ ਦੇ ਸਰੀਰ ਦੀਆਂ ਅੰਤੜੀਆਂ ਇਸ ਢੰਗ ਦੀਆਂ ਨਹੀਂ ਨੇ, ਦੰਦ ਵੀ ਇਸ ਢੰਗ ਦੇ ਨਹੀਂ ਨੇ। ਤੇ ਮੈਂ ਉਸ ਨੂੰ ਆਖੇ ਪੂਰੀ ਸ਼ਬਦ ਦੀ ਵਿਆਖਿਆ ਨਹੀਂ ਹੈ, ਇਹ ਬਹੁਤ ਅਧੂਰੀ ਤੋਂ ਵੀ ਅਧੂਰੀ ਵਿਆਖਿਆ ਹੈ। ਆਖਣ ਲੱਗੀ ਕਿਸ ਤਰ੍ਹਾਂ? ਮੈਂ ਕਿਹਾ ਪਹਿਲੇ ਇਹ ਲਿਖਿਆ ਰਸ ਸੋਨਾ ਤੇ ਸੋਨੇ ਦਾ ਹਾਰ ਤੂੰ ਗਲ ਦੇ ਚ ਪਾਇਆ, ਇਹ ਪਹਿਲੇ ਗਲੀ ਦੇ ਸੁੱਟ, ਤੂੰ ਬਾਹਰ ਸੁੱਟ ਇਹਨੂੰ। ਗੱਲ ਤੇ ਇੱਥੋਂ ਹੀ ਆਰੰਭ ਕੀਤੀ ਹੈ ਗੁਰੂ ਨੇ। ਰਸ ਸੋਨਾ, ਹੱਥਾਂ 'ਚ ਮੁੰਦਰੀਆਂ ਵੀ ਤੂੰ ਪਾਈਆਂ, ਗਲੇ ਦੇ ਤੂੰ ਸੋਨੇ ਦਾ ਹਾਰ ਵੀ ਪਾਇਆ, ਚੁੱਕ ਕੇ ਪਰੇ ਸੁੱਟ ਪਹਿਲੇ, ਫਿਰ ਗੱਲ ਕਰ। ਰਸ ਸੋਨਾ ਰਸ ਰੂਪਾ, ਦੂਜਾ ਰਸ ਚਾਂਦੀ, ਅਗਰ ਕੋਈ ਚਾਂਦੀ ਦੇ ਭਾਂਡੇ ਜਾਂ ਕੋਈ ਹੋਰ ਸਾਜ਼ੋ ਸਮਾਨ ਤੇਰੇ ਘਰ ਪਿਆ ਹੋਵੇ ਤੇ ਉਹ ਵੀ ਚੁੱਕ ਕੇ ਪਰੇ ਮਾਰ। ਕਾਮਣ ਰਸ, ਇਸਤਰੀ ਵਾਸਤੇ ਪੁਰਸ਼ ਰਸ ਤੇ ਪੁਰਸ਼ ਵਾਸਤੇ ਇਸਤਰੀ, ਤੇ ਅਗਰ ਤੇਰਾ ਕੋਈ ਪਤੀ ਹੈ ਤੇ ਉਹਨੂੰ ਘਰੋਂ ਕੱਢ ਫਿਰ।
ਕਿਉਂਕਿ ਸਤਿਗੁਰ ਇਹ ਕਹਿ ਰਹੇ ਨੇ, ਰਸ ਸੋਨਾ ਰਸ ਰੂਪਾ ਕਾਮਣ ਰਸ ਪਰ ਮਲਕੀ ਵਾਸ ਸੁਗੰਧੀ, ਸੈਂਟ ਇਤਿਆਦਿਕ ਅਤਰ, ਤੇ ਇਹ ਫਿਰ ਪਰੇ ਸੁੱਟ, ਘਰ ਦੇ ਚ ਨਹੀਂ ਆਉਣੇ ਚਾਹੀਦੇ। ਰਸ ਸੇਜਾ ਰਸ ਘੋੜੇ ਮੰਦਰ ਰਸ ਮੀਠਾ ਰਸ ਮਾਸ, ਨਿਵਾਰੀ ਪਲੰਗ ਸੋਹਣੇ ਬਸਤਰ ਮਕਾਨ ਮੰਦਰ, ਮਕਾਨ ਇੱਕ ਰਸ ਹੈ। ਤੇ ਮੈਂ ਕਿਹਾ ਮਾਡਲ ਟਾਊਨ ਦੇ ਤੇ ਸਭ ਤੋਂ ਵਧੀਆ ਤੇਰੀ ਕੋਠੀ ਹੈ, ਫਿਰ ਇਹਨੂੰ ਭੰਨ ਤੋੜ, ਫਿਰ ਇਹਨੂੰ ਨਜ਼ਰੇ ਆਤਿਸ਼ ਕਰ। ਇੰਨਾ ਸੋਹਣਾ ਮਕਾਨ ਤੇ ਮਹਾਰਾਜ ਕਹਿੰਦੇ ਪਏ ਨੇ ਮਕਾਨ ਰਸ ਹੁੰਦਾ। ਰਸ ਸੇਜਾ ਰਸ ਘੋੜੇ ਮੰਦਰ। ਉਹਨਾਂ ਜ਼ਮਾਨਿਆਂ ਦੇ ਵਿੱਚ ਰਈਸ ਉਹਦੇ ਉਹਨੂੰ ਗਿਣਦੇ ਸਨ ਜਿਹਦੇ ਕੋਲ ਕੋਈ ਬਹੁਤ ਵਧੀਆ ਘੋੜਾ ਹੋਵੇ ਅਸਵਾਰੀ ਵਾਸਤੇ। ਤੇ ਮੈਂ ਕਿਹਾ ਸਵਾਰੀ ਦਾ ਸਾਜ਼ੋ ਸਮਾਨ ਤੁਹਾਡੇ ਕੋਲ ਵੀ ਹੈ, ਗੱਡੀ ਖੜੀ ਹੈ, ਇਹਨੂੰ ਫੂਕੋ ਪਹਿਲੇ। ਰਸ ਸੇਜਾ ਰਸ ਘੋੜੇ ਮੰਦਰ ਰਸ ਮੀਠਾ। ਤੇ ਮੈਂ ਕਿਹਾ ਠੀਕ ਹੈ, ਚਾਹ ਦਾ ਕੱਪ ਮੈਂ ਪੀਂਦਾ ਪਿਆ, ਮਿੱਠਾ ਇਹਦੇ 'ਚ ਹੈ, ਇਹਦਾ ਮਤਲਬ ਤੁਸੀਂ ਵੀ ਵਰਤਦੇ ਹੋ। ਤੇ ਇਹ ਤੇ ਸਤਿਗੁਰ ਕਹਿੰਦੇ ਨੇ ਰਸ ਹੈ, ਮਿੱਠਾ ਨਹੀਂ ਖਾਣਾ ਚਾਹੀਦਾ, ਚੁੱਕ ਕੇ ਪਰੇ ਸੁੱਟੋ, ਇਹ ਤੇ ਰਸ ਹੈ, ਇਹ ਤੇ ਇੱਕ ਸਵਾਦ ਹੈ। ਰਸ ਸੇਜਾ ਰਸ ਘੋੜੇ ਮੰਦਰ ਰਸ ਮੀਠਾ ਰਸ ਮਾਸ, ਤੇ ਮਾਸ ਇੱਕ ਰਸ ਹੈ। ਇਹ ਤੇ ਰਸ ਸਰੀਰ ਕੇ ਕੈ ਘਟ ਨਾਮ ਨਿਵਾਸ। ਤੂੰ ਇੱਕ ਰਸ ਦੀ ਗੱਲ ਕੀਤੀ, ਹੁਣ ਸਾਰੇ ਰਸਾਂ ਦਾ ਖੰਡਨ ਕਰੇ ਇਸ ਕਿਤਾਬ ਦੇ ਵਿੱਚ, ਤੇ ਮੈਂ ਕੁਝ ਆਪਣੀ ਰਾਏ ਦਿਆਂਗਾ, ਉਂਝ ਨਹੀਂ। ਸਾਰੇ ਰਸ ਖੰਡਨ ਕਰ ਔਰ ਕਹਿ ਦੇ ਸਾਰੇ ਰਸ ਬੇਲੋੜਵੇਂ ਨੇ, ਨਹੀਂ ਜ਼ਿੰਦਗੀ ਵਾਸਤੇ ਚਾਹੀਦੇ। ਨਾ ਸੋਨਾ ਚਾਹੀਦਾ, ਨਾ ਚਾਂਦੀ ਚਾਹੀਦੀ, ਨਾ ਇਸਤਰੀ ਨੂੰ ਪੁਰਸ਼ ਚਾਹੀਦਾ, ਨਾ ਪੁਰਸ਼ ਨੂੰ ਇਸਤਰੀ ਚਾਹੀਦੀ, ਨਾ ਮਕਾਨ ਚਾਹੀਦਾ, ਨਾ ਸਵਾਰੀ ਚਾਹੀਦੀ, ਨਾ ਸ਼ੱਕਰ ਚਾਹੀਦੀ ਹੈ, ਨਾ ਕੱਪੜੇ ਚਾਹੀਦੇ, ਨਾ ਸੁਗੰਧੀ ਚਾਹੀਦੀ। ਇੱਕ ਇੱਕ ਰਸ ਦਾ ਖੰਡਨ ਕਰ, ਹਾਨੀਕਾਰਕ ਨੇ। ਤੇ ਆਖਣ ਲੱਗੇ ਹੈ ਇਸ ਢੰਗ ਨਾਲ ਵੀ ਸੋਚਿਆ ਜਾਂਦਾ ਹੈ। ਤੇ ਮੈਂ ਕਿਹਾ ਜਦ ਸੋਚਣਾ ਹੈ ਤਾਂ ਫਿਰ ਪੂਰਾ ਹੀ ਸੋਚਣਾ ਹੈ ਸ਼ਬਦ ਨੂੰ, ਫਿਰ ਵਿਚਾਰਨਾ ਹੈ ਤੇ ਇਸ ਢੰਗ ਨਾਲ ਵਿਚਾਰ ਆਉਂਦੀ ਹੈ। ਚੁੱਪ ਕਰ ਗਈ। ਮੈਂ ਕਿਹਾ ਮੈਂ ਰਾਏ ਕੋਈ ਨਹੀਂ ਦੇਣੀ, ਔਰ ਮੈਨੂੰ ਉਮੀਦ ਹੈ ਤਿੰਨ ਸੌ ਸਫੇ ਜੋ ਤੂੰ ਆਪਣੀ ਰਾਏ ਦਿੱਤੀ ਹੈ ਨਾ, ਇਹ ਤੇਰੀ ਰਾਏ ਬਦਲ ਜਾਏਗੀ। ਤੂੰ ਯਕਤਰਫੀ ਫੈਸਲਾ ਦਿੱਤਾ ਹੈ। ਜਿਤਨੇ ਚਿਰ ਤੱਕ ਸੋਨੇ ਦਾ ਖੰਡਨ ਨਹੀਂ ਕਰ ਸਕੇਂਗੇ, ਮਿੱਠੇ ਦਾ ਖੰਡਨ ਨਹੀਂ ਕਰ ਸਕੇਂਗੇ, ਮਕਾਨ ਦਾ ਖੰਡਨ ਨਹੀਂ ਕਰ ਸਕਦੇ, ਉਤਨੇ ਚਿਰ ਤੱਕ ਸਿਰਫ ਮਾਸ ਰਸ ਨੂੰ ਸਾਹਮਣੇ ਲੈ ਕੇ ਤੂੰ ਅਕਾਲ ਤਖਤ ਦੇ ਬਣੇ ਹੋਏ ਖਰੜੇ ਦੀ ਮੁਖਾਲਫਤ ਨਹੀਂ ਕਰ ਸਕਦੀ। ਪੰਥ ਦਾ ਫੈਸਲਾ। ਚੁੱਪ ਕਰ ਗਏ। ਅੱਜ ਤੱਕ ਮੈਨੂੰ ਜਵਾਬ ਨਹੀਂ ਮਿਲਿਆ। ਔਰ ਇਹ ਪੰਕਤੀ ਗੁਰੂ ਨਾਨਕ ਦੇਵ ਜੀ ਮਹਾਰਾਜ ਦੀ, ਰਸ ਸੋਨਾ ਰਸ ਰੂਪਾ, ਸੋਨੇ ਨੂੰ ਰਸ ਵਾਸਤੇ ਨਹੀਂ ਗ੍ਰਹਿਣ ਕਰਨਾ। ਅਗਰ ਸੋਨਾ ਰਸ ਹੋ ਗਿਆ ਤਾਂ ਸੋਨੇ ਨੇ ਨਾਮ ਨਹੀਂ ਜਪਣ ਦੇਣਾ।
ਚਾਂਦੀ ਨੂੰ ਰਸ ਮਾਤਰ ਨਹੀਂ ਲੈਣਾ। ਅਗਰ ਚਾਂਦੀ ਰਸ ਹੋ ਗਈ ਹੈ ਤਾਂ ਇਹਨੇ ਨਾਮ ਨਹੀਂ ਜਪਣ ਦੇਣਾ। ਇਸਤਰੀ ਵਾਸਤੇ ਪੁਰਸ਼ ਜਾਂ ਪੁਰਸ਼ ਵਾਸਤੇ ਇਸਤਰੀ ਸਿਰਫ ਇੱਕ ਰਸ ਹੈ, ਤਾਂ ਬੰਦਾ ਨਾਮ ਤੋਂ ਗਿਆ, ਬੰਦਗੀ ਤੋਂ ਗਿਆ। ਪਰਮਲ ਕੀ ਵਾਸ, ਬਸ ਸੁਗੰਧੀ ਹੀ ਜੀਵਨ ਦਾ ਰਸ ਹੈ, ਔਰ ਕੁਛ ਨਹੀਂ। ਇਹਨੇ ਵੀ ਨਾਮ ਨਹੀਂ ਜਪਣ ਦੇਣਾ। ਜੇ ਸੁੰਦਰ ਸੇਜਾ ਤੇ ਅਸਵਾਰੀਆਂ ਬਸ ਸਿਰਫ ਰਸ ਹੀ ਨੇ। ਆ ਮੈਨੂੰ ਕਾਫੀ ਚਿਰ ਹੀ ਭਾਵੇਂ ਹੋ ਗਏ, ਇੱਕ ਸੱਜਣ ਨੇ ਕਿਹਾ ਵੀ ਇੱਕ ਸੰਤ ਦੇ ਦੋ ਸੌ ਜੋੜੇ ਨੇ, ਪੈਰਾਂ ਦੇ ਦੋ ਸੌ ਜੋੜੇ। ਤੇ ਮੈਂ ਕਿਹਾ ਉਹਨੂੰ ਤੇ ਫਿਰ ਬਾਟਾ ਦੀ ਦੁਕਾਨ ਖੋਲ੍ਹ ਲੈਣੀ ਚਾਹੀਦੀ ਸੀ। ਦੋ ਸੌ ਜੋੜੇ ਨੇ, ਜੋੜੇ ਤੇ ਦੋ ਹੀ ਬਥੇਰੇ ਨੇ, ਵੱਧ ਤੋਂ ਇੱਕ ਹੀ ਕਾਫੀ ਹੈ ਪਹਿਨਣਾ ਹੈ, ਤੇ ਦੋ ਸੌ ਜੋੜੇ ਨੇ, ਉਹ ਜੋੜਿਆਂ 'ਚ ਹੀ ਰਸ। ਮੈਂ ਕਿਹਾ ਜਾਪਦਾ ਪਿਛਲੇ ਜਨਮ 'ਚ ਮੋਚੀ ਜ਼ਰੂਰ ਰਿਹਾ ਹੋਣਾ। ਇੰਨੀ ਮਮਤਾ, ਇੰਨੀ ਪਕੜ, ਇੰਨੀ ਖਿੱਚ, ਇੰਨਾ ਰਸ ਕਿ ਦਿਨ ਦੇ 'ਚ ਅੱਠ ਅੱਠ ਜੋੜੇ ਬਦਲਨੇ, ਹੁਣੇ ਹੋਰ ਪਾਇਆ, ਪੰਦਰਾਂ ਮਿੰਟ ਬਾਅਦ ਹੋਰ ਪਾ ਲਿਆ, ਘੰਟੇ ਬਾਅਦ ਹੋਰ ਜੋੜਾ ਪਾ ਲਿਆ। ਇੰਨੀ ਜੋੜਿਆਂ 'ਚ ਮਮਤਾ, ਇਤਨੀ ਜੋੜਿਆਂ 'ਚ ਪਕੜ, ਤੇ ਇਹ ਜੋੜਿਆਂ ਦਾ ਰਸ ਰੱਬ ਨਾਲ ਜੁੜਨ ਦੇਣਗੇ? ਇਹਦੇ ਜੋੜਿਆਂ ਨਾਲ ਹੀ ਜੋੜ ਕੇ ਰੱਖ ਦੇਣਗੇ, ਜੁੱਤੀਆਂ ਨਾਲ ਹੀ ਜੁੜ ਕੇ ਰਹਿ ਜਾਏਗਾ ਬੰਦਾ, ਹੋਰ ਕੀ ਹੈ। ਰਸ ਹੋਣਾ, ਰਸੇ ਜਾ ਰਸ ਘੋੜੇ ਮੰਦਰ ਮਕਾਨ, ਤੇ ਮਕਾਨ ਰਸ ਵੀ ਬਣ ਜਾਂਦਾ ਹੈ। ਸ਼ਾਇਦ ਮੈਂ ਆਪ ਨੂੰ ਅਰਜ਼ ਕੀਤੀ ਹੈ ਜਾਂ ਨਹੀਂ, ਬੰਬਈ ਦੇ ਵਿੱਚ ਮੇਰਾ ਇੱਕ ਕਲਾਸ ਫੈਲੋ ਮੈਨੂੰ ਕਹਿਣ ਲੱਗਾ, ਗਿਆਨੀ ਜੀ ਜਦ ਵੀ ਤੁਸੀਂ ਇੱਥੇ ਆਣਾ ਹੈ ਤੇ ਸਾਡੇ ਘਰ ਚਾਹ ਪੀਣੀ ਹੈ ਜ਼ਰੂਰ। ਮੈਂ ਕਿਹਾ ਅੱਛਾ ਕੋਈ ਗੱਲ ਨਹੀਂ, ਬਚਨ ਕਰਦੇ ਹਾਂ, ਤੂੰ ਬਚਪਨ ਦਾ ਸਾਥੀ ਹੈ, ਇਕੱਠੇ ਤੇਰੇ ਨਾਲ ਪੜ੍ਹਦੇ ਰਹੇ ਹਾਂ ਖਾਲਸਾ ਸਕੂਲ ਦੇ ਵਿੱਚ, ਤੇਰਾ ਸੁਭਾਅ ਵੀ ਬੜਾ ਚੰਗਾ ਸੀ ਤੇ ਪੁਰਾਣੀਆਂ ਯਾਦਾਂ ਤੂੰ ਤਾਜ਼ੀ ਕਰ ਲਈਆਂ। ਤੇ ਮੈਂ ਕਿਹਾ ਮੈਂ ਨਵੰਬਰ ਦੇ ਮਹੀਨੇ 'ਚ ਹਰ ਸਾਲ ਇੱਥੇ ਆਉਂਦਾ ਹੁੰਦਾ ਗੁਰੂ ਨਾਨਕ ਦੇਵ ਜੀ ਮਹਾਰਾਜ ਦੇ ਗੁਰਪੁਰਬ ਤੇ, ਚੱਲਿਆ ਕਰਾਂਗੇ ਤੇਰੇ ਘਰ। ਸਾਥੀਆਂ ਨੂੰ ਨਾਲ ਲੈ ਕੇ ਜਿਉਂ ਉਸਦੇ ਘਰ ਗਏ ਨਾ ਤੇ ਲੱਗਾ ਮਕਾਨ ਦਿਖਾਣ। ਕਹਿੰਦਾ ਗਿਆਨੀ ਜੀ ਚਾਹ ਬਾਅਦ 'ਚ ਪੀਆਂਗੇ, ਪਹਿਲੇ ਮੇਰਾ ਮਕਾਨ ਵੇਖ ਲੈ। ਇੱਕ ਕਮਰਾ ਦਿਖਾਇਆ, ਦੂਜਾ ਦਿਖਾਇਆ, ਤੀਜਾ ਦਿਖਾਇਆ, ਇੱਕ ਇੱਕ ਦੀ ਵਿਆਖਿਆ ਕਰਿਆ ਜਾਏ। ਮੈਂ ਇਹ ਟਾਈਲਾਂ ਫਲਾਣੀ ਥਾਂ ਤੋਂ ਲਿਆਂਦੀਆਂ ਨੇ, ਇਹ ਜਿਹੜੀ ਦੀਵਾਰ ਤੁਸੀਂ ਦੇਖੋ ਇਹਦੇ 'ਚ ਜਿਹੜੀ ਮੈਂ ਚਿੱਤਰਕਾਰੀ ਕਰਾਈ ਹੈ ਫਲਾਣੀ ਥਾਂ ਤੋਂ ਚਿੱਤਰਕਾਰ ਮੰਗਾਇਆ। ਇੱਕ ਇੱਕ ਗੱਲ ਦੀ ਵਿਆਖਿਆ ਕਰੇ ਤੇ ਮੈਨੂੰ ਕੱਖ ਸਮਝ ਨਾ, ਕਿਉਂਕਿ ਹੁਣ ਬਿਲਡਿੰਗ ਬਣਾਉਣ ਦਾ ਕੰਮ ਨਾ ਅਸੀਂ ਕਦੀ ਕੀਤਾ ਤੇ ਨਾ ਇੰਨੀ ਸਮਝ ਕੋਈ ਇੰਜੀਨੀਅਰ ਸਮਝੇ। ਤੇ ਬੜੀ ਲੰਬੀ ਚੌੜੀ ਵਿਆਖਿਆ ਤੇ ਸਿਰ ਦਾ ਬੋਝ ਬਣ ਗਈ। ਖੈਰ ਚਾਹ ਤੇ ਉਸਨੇ ਪਿਲਾਈ, ਲੇਕਿਨ ਮੈਂ ਇੱਕ ਅਨੁਭਵ ਲੈ ਲਿਆ ਵੀ ਮਕਾਨ ਇਹਨੇ ਰਹਿਣ ਵਾਸਤੇ ਨਹੀਂ ਬਣਾਇਆ, ਦਿਖਾਉਣ ਵਾਸਤੇ ਬਣਾਇਆ। ਤੇ ਇੱਥੇ ਮੇਰੀ ਤਰ੍ਹਾਂ ਜਿਹੜਾ ਵੀ ਨਵਾਂ ਨਵਾਂ ਚਾਹ ਪੀਣ ਆਇਆ ਉਹਦੀ ਖੈਰ ਕੋਈ ਨਹੀਂ, ਇਹਨਾਂ ਸਾਰੇ ਕਮਰਿਆਂ 'ਚ ਘੁੰਮਣਾ ਹੀ ਪੈਣਾ ਉਹਨੂੰ, ਪਰਕਰਮਾ ਕਰਨੀ ਪੈਣੀ। ਪਕੜ ਰਸੇ ਜਾ ਰਸ ਘੋੜੇ ਮੰਦਰ, ਉਹਦੇ ਵਾਸਤੇ ਮਕਾਨ ਰਸ ਬਣ ਗਿਆ। ਤੇ ਇਹੋ ਜਿਹੀਆਂ ਤੇ ਬੰਦੇ ਨੂੰ ਅੱਠੇ ਪਹਿਰ ਮਕਾਨ ਚੇਤੇ ਆਉਣਾ, ਰਾਮ ਥੋੜੀ ਚੇਤੇ ਆਉਣਾ, ਨਾਮ ਥੋੜੀ ਚੇਤੇ ਆਏਗਾ, ਮਕਾਨ ਚੇਤੇ ਆਏਗਾ।
ਤੋ ਮੈਂ ਅਰਜ਼ ਕਰਾਂ ਕਿ ਗਾਲਬਨ ਮੈਂ ਬਾਈ ਤੇਈ ਸਾਲ ਤੋਂ ਲਗਾਤਾਰ ਬੰਬੇ ਗੁਰੂ ਨਾਨਕ ਦੇਵ ਜੀ ਮਹਾਰਾਜ ਦੇ ਗੁਰਪੁਰਬ ਤੇ ਕਿਸੇ ਮਹਾਂਪੁਰਸ਼ ਨਾਲ ਕੀਤੇ ਬਚਨ ਦੇ ਮੁਤਾਬਕ ਪਹੁੰਚਦਾ ਹੁੰਦਾ ਹਰ ਸਾਲ। ਫਿਰ ਪਹੁੰਚਿਆ ਤੇ ਫਿਰ ਉਹ ਆਇਆ, ਕਹਿੰਦਾ ਗਿਆਨੀ ਜੀ ਚੱਲਣਾ, ਵਾਅਦਾ ਯਾਦ ਹੈ? ਮੈਂ ਕਿਹਾ ਮੈਨੂੰ ਬਿਲਕੁਲ ਯਾਦ ਹੈ ਵਾਅਦਾ, ਚੱਲਾਂਗੇ। ਤੇ ਨਾਲ ਜਿਹੜਾ ਰਾਗੀ ਜਥਾ ਸੀ ਕਹਿਣ ਲੱਗੇ ਗਿਆਨੀ ਜੀ ਇਹ ਮਕਾਨ ਦਿਖਾਵੇਗਾ। ਮੈਂ ਕਿਹਾ ਨਹੀਂ, ਉਹ ਦਿਖਾ ਚੁੱਕਿਆ, ਮੈਂ ਫਿਕਰ ਨਾ ਕਰੋ, ਤੁਸੀਂ ਫਿਕਰ ਨਾ ਕਰੋ, ਉਹ ਦਿਖਾ ਚੁੱਕਾ ਹੈ, ਪਿਛਲੇ ਸਾਲ ਗੱਲ ਨਿਬਲ ਗਈ ਹੈ। ਤੇ ਜਿਉਂ ਘਰ ਪਹੁੰਚੇ ਨਾ ਤੇ ਕਹਿਣ ਲੱਗੇ ਗਿਆਨੀ ਜੀ ਅਸੀਂ ਉੱਪਰ ਵੀ ਬਣਾਇਆ ਹੈ, ਦੂਸਰੀ ਮੰਜ਼ਿਲ, ਦੂਸਰੀ ਮੰਜ਼ਿਲ ਬਣਾਈ। ਮੈਂ ਕਿਹਾ ਲੈ ਹੁਣ ਤੇ ਉੱਪਰ ਪੌੜੀਆਂ ਚੜ੍ਹਨੀਆਂ ਪੈਣੀਆਂ ਨੇ, ਪਤਾ ਨਹੀਂ ਕਿੰਨਾ ਘੁਮਾਏਗਾ। ਔਰ ਯਕੀਨ ਜਾਣੋ ਚਾਲੀ ਪੰਜਾਹ ਮਿੰਟ ਸਿਰ ਖਪਾਉਂਦਾ ਰਿਹਾ ਇੱਕ ਇੱਕ ਚੀਜ਼ ਦਾ। ਉੱਥੇ ਮੈਨੂੰ ਬਾਰ-ਬਾਰ ਖਿਆਲ ਆਇਆ ਵੀ ਇਸ ਬੰਦੇ ਤੇ ਤਰਸ ਕਰਨਾ ਚਾਹੀਦਾ, ਇਹਨੂੰ ਅੱਠੇ ਪਹਿਰ ਮਕਾਨ ਚੇਤੇ, ਰਸ ਬਣ ਗਿਆ, ਮਕਾਨ ਰਸ ਬਣ ਗਿਆ। ਕਿਸੇ ਵਾਸਤੇ ਅਸਵਾਰੀ ਕੋਈ ਮੋਟਰ ਕਾਰ ਰਸ ਹੋ ਸਕਦੀ ਹੈ, ਕਿਸੇ ਵਾਸਤੇ ਸ਼ੱਕਰ ਰਸ ਹੋ ਸਕਦੀ ਹੈ, ਕਿਸੇ ਵਾਸਤੇ ਮਾਸ ਰਸ ਹੋ ਸਕਦਾ ਹੈ, ਕਿਸੇ ਵਾਸਤੇ ਸੋਨਾ ਰਸ ਹੋ ਸਕਦਾ ਹੈ, ਕਿਸੇ ਵਾਸਤੇ ਚਾਂਦੀ ਰਸ ਹੋ ਸਕਦਾ ਹੈ, ਕਿਸੇ ਵਾਸਤੇ ਕੱਪੜੇ ਰਸ। ਜਿਹੜੀ ਚੀਜ਼ ਰਸ ਬਣ ਗਈ ਹੈ ਉਹ ਨਾਮ ਰਸ ਨਹੀਂ ਲੈਣ ਦੇਵੇਗੀ, ਇੰਨੀ ਮੈਂ ਅਰਜ਼ ਕਰਦੇ ਹਾਂ, ਵਿਘਨ ਪਾ ਦੇਵੇਗੀ। ਔਰ ਯਕੀਨ ਜਾਣੋ ਉਹਨੇ ਤੀਜੀ ਦਫਾ ਵੀ ਕਿਹਾ ਤੀਸਰੇ ਸਾਲ, ਪਰ ਕਿ ਮੈਂ ਵੀ ਪੂਰੀ ਤਿਆਰੀ ਕਰ ਲਈ। ਮੈਂ ਕਿਹਾ ਜੇ ਉਹਨੇ ਹੁਣ ਦਿਖਾਉਣ ਦੀ ਤਿਆਰੀ ਕੀਤੀ ਤੇ ਆਪਾਂ ਵੀ ਤਿਆਰੀ ਕਰਕੇ ਜਾਈਏ। ਉਹ ਅਦ ਕੀ ਉਸਨੇ ਸਿਲਸਿਲਾ ਬਦਲਿਆ, ਕਹਿੰਦਾ ਗਿਆਨੀ ਜੀ ਅਸੀਂ ਇੱਕ ਬਗੀਚਾ ਲਾਇਆ ਇਸ ਕੋਠੀ ਦੇ ਵਿੱਚ ਤੇ ਤੁਹਾਨੂੰ ਦਿਖਾਣਾ। ਤੇ ਮੈਨੂੰ ਕਹਿਣ ਲੱਗੇ ਜਿਹੜੀ ਤੁਸੀਂ ਘਾਸ ਵੇਖਦੇ ਪਏ ਹੋ ਨਾ, ਇਹ ਅਸੀਂ ਸਪੈਸ਼ਲੀ ਮੰਗਾਈ ਹੈ ਕਸ਼ਮੀਰ ਤੋਂ, ਇਹਦੇ ਉੱਤੇ ਤੁਸੀਂ ਬੈਠੋਗੇ ਤੇ ਜਿਵੇਂ ਕਾਲੀਨ ਤੇ ਬੈਠ ਗਏ। ਤੇ ਮੈਂ ਕਿਹਾ ਤੇ ਪਿੰਡਾਂ 'ਚ ਬਥੇਰੀ ਖੜੀ ਹੈ, ਆਮ ਖੜੀ ਹੈ, ਮੱਝਾਂ ਚਰਦੀਆਂ ਪਈਆਂ ਨੇ, ਗਊਆਂ ਚਰਦੀਆਂ ਪਈਆਂ ਨੇ, ਇਹਦੇ 'ਚ ਤੇ ਕੋਈ ਖਾਸੀਅਤ ਕੋਈ ਨਹੀਂ। ਫਿਰ ਉਹਨੇ ਮੈਨੂੰ ਕੁਝ ਫੁੱਲ ਦਿਖਾਏ ਤੇ ਮੈਂ ਕਿਹਾ ਹੇਮਕੁੰਟ ਸਾਹਿਬ ਜਾਈਏ ਨਾ, ਰਸਤੇ 'ਚ ਪਹਾੜਾਂ ਦੇ ਪਹਾੜ ਭਰੇ ਪਏ ਨੇ ਨਾ ਫੁੱਲਾਂ ਨਾਲ, ਕੋਈ ਵਡਿਆਈ ਥੋੜ੍ਹੀ ਹੈ, ਕੁਛ ਵੀ ਨਹੀਂ ਹੈ। ਪੰਜ ਸੱਤ ਚੀਜ਼ਾਂ ਉਹਨੇ ਮੈਨੂੰ ਹੋਰ ਦਿਖਾਈਆਂ ਖਾਸ, ਤੇ ਮੈਂ ਹਰ ਇੱਕ ਚੀਜ਼ ਨੂੰ ਭੰਡ ਦਿੱਤਾ, ਮੁੜ ਕੇ ਉਸਨੇ ਕਦੀ ਚਾਹ ਨਹੀਂ ਆਖੀ ਤੇ ਨੇੜੇ ਵੀ ਨਹੀਂ ਆਇਆ, ਕਿਉਂਕਿ ਉਹਦੇ ਰਸ ਦੀ ਪੂਰਤੀ ਨਹੀਂ ਹੋਈ। ਹੁਣ ਰਸ ਦੀ ਪੂਰਤੀ ਤਾਂ ਹੁੰਦੀ, ਉਹ ਦਿਖਾਉਂਦਾ ਤੇ ਅਗਲਾ ਦਾਦ ਦੇਵੇ ਵੀ ਹਾਂ ਕੋਈ ਗੱਲ ਹੈ। ਤੇ ਮੈਂ ਕਹਿੰਦਾ ਇਹਦਾ ਰਸ ਘਟਾਈਏ ਤਾਂ ਹੀ ਕੋਈ ਗੱਲ ਬਣੇਗੀ। ਆਪਾਂ ਚੋਟ ਕਰਨੀ ਸ਼ੁਰੂ ਕਰ ਦਿੱਤੀ, ਔਖਾ ਤਾਂ ਬਹੁਤ ਹੋ ਗਿਆ, ਮੁੜ ਕੇ ਕੋਲ ਵੀ ਨਾ ਆਇਆ। ਤੇ ਮੈਂ ਕਿਹਾ ਸ਼ਾਇਦ ਇਸ ਤਰੀਕੇ ਨਾਲ ਮਕਾਨ ਦਿਖਾਉਣ ਦੀ ਬਿਰਤੀ ਇਸ ਦੀ ਜਾਂਦੀ ਰਹੇ, ਕਿਉਂਕਿ ਦਿਖਾਈ ਜਾਂਦਾ। ਹਾਲਾਂਕਿ ਮਕਾਨ ਰਹਿਣ ਵਾਸਤੇ, ਦਿਖਾਉਣ ਵਾਸਤੇ ਨਹੀਂ, ਕੱਪੜੇ ਪਹਿਨਣ ਵਾਸਤੇ ਨੇ, ਦਿਖਾਉਣ ਵਾਸਤੇ ਨਹੀਂ, ਧਨ ਖਰਚਣ ਵਾਸਤੇ ਹੈ, ਦਿਖਾਉਣ ਵਾਸਤੇ ਨਹੀਂ, ਭੋਜਨ ਛਕਣ ਵਾਸਤੇ ਹੈ, ਦਿਖਾਉਣ ਵਾਸਤੇ ਨਹੀਂ। ਕਦੀ ਬਗੌਰ ਮੁਤਾਲਾ ਕਰਕੇ ਵੇਖ ਲੈਣਾ। ਜੁੱਤੀਆਂ ਪਹਿਨਣ ਵਾਸਤੇ ਨੇ, ਦਿਖਾਉਣ ਵਾਸਤੇ ਨਹੀਂ। ਤੋ ਜਿੱਥੇ ਦਿਖਾਵਾ ਆ ਗਿਆ ਉੱਥੇ ਤੇ ਰਸ, ਇਹ ਰਸ ਨਾਮ ਨਹੀਂ ਜਪਣ ਦੇਗੀ।
ਤੋ ਰਸ ਮੀਠਾ ਰਸ ਮਾਸ, ਜਿਹਦੇ ਵਾਸਤੇ ਮਾਸ ਰਸ ਹੀ ਬਣ ਗਿਆ, ਇਸ ਰਸ ਨੇ ਨਾਮ ਨਹੀਂ ਜਪਣ ਦੇਣਾ। ਜਿਸ ਵਾਸਤੇ ਮਿੱਠਾ ਰਸ ਬਣ ਗਿਆ, ਇਹਨੇ ਨਾਮ ਨਹੀਂ ਜਪਣ ਦੇਣਾ। ਜਿਸ ਵਾਸਤੇ ਸੋਨਾ ਰਸ ਬਣ ਗਿਆ, ਇਹਨੇ ਨਾਮ ਨਹੀਂ ਜਪਣ ਦੇਣਾ। ਗੱਲ ਤੇ ਇਤਨੀ ਹੈ, ਵਜ਼ਾਹਤ ਇੰਨੀ ਹੈ। ਜੇ ਰਸ ਨਹੀਂ ਤੇ ਠੀਕ, ਜੇ ਰਸ ਹੈ ਤੇ ਇੱਕ ਇੱਕ ਚੀਜ਼ ਨੇ ਵਿਘਨ ਖੜਾ ਕਰ ਦੇਣਾ, ਇੱਕ ਇੱਕ ਚੀਜ਼ ਨੇ ਰੱਬ ਨਾਲ ਜੋ ਹੈ ਨਹੀਂ ਜੁੜਨ ਦੇਣਾ, ਪਰਮਾਤਮਾ ਨਾਲ ਨਹੀਂ ਜੁੜਨ ਦੇਣਾ। ਪੰਕਤੀ ਫਿਰ ਮੈਂ ਤੁਹਾਡੇ ਸਾਹਮਣੇ ਦੁਹਰਾ ਦਿਆਂ, ਸਮਾਂ ਕਾਫੀ ਹੋ ਗਿਆ, ਸਮਾਪਤੀ ਕਰਾਂ। ਰਸ ਸੋਨਾ ਰਸ ਰੂਪਾ ਕਾਮਣ ਰਸ ਪਰ ਮਲਕੀ ਵਾਸ, ਰਸੇ ਜਾਰਸ ਘੋੜੇ ਮੰਦਰ ਰਸ ਮੀਠਾ ਰਸ ਮਾਸ, ਏਤੇ ਰਸ ਸਰੀਰ ਕੇ ਕੈ ਘਟ ਨਾਮ ਨਿਵਾਸ। ਫੈਸਲਾ ਵਿਚਾਰ ਸ਼ਬਦ ਗੁਰੂ ਨਾਨਕ ਪਹਿਲੇ ਪਾਤਸ਼ਾਹ ਜੀ ਦੇ, ਸਿਰਫ ਅਰਥ ਤੁਹਾਡੇ ਸਾਹਮਣੇ ਰੱਖੇ ਨੇ। ਲੇਕਿਨ ਇੱਕ ਪੰਕਤੀ ਬੜੀ ਗਜ਼ਬ ਦੀ ਹੈ ਗੁਰੂ ਗ੍ਰੰਥ ਸਾਹਿਬ ਵਿੱਚ, ਮਾਤ ਪਿਤਾ ਕੀ ਰਕਤ ਉਪੰਨੇ ਮੱਛੀ ਮਾਸ ਨਾ ਖਾਈ। ਸਪਸ਼ਟ ਹੈਰਾਨਗੀ ਹੋਈ ਮੈਨੂੰ ਪਾਠ ਕਰਦਿਆਂ, ਇਸ ਪੰਕਤੀ ਨੂੰ ਮੈਂ ਨੋਟ ਕੀਤਾ ਬਈ ਮੱਛੀ ਮਾਸ ਨਾ ਖਾਈ, ਨਾਲ ਕੁਝ ਹੋਰ ਮਾਸ ਦਾ ਵੀ ਜ਼ਿਕਰ ਕਰ ਦਿੰਦੇ। ਅਨੇਕਾਂ ਤਰ੍ਹਾਂ ਦੀ ਦੁਨੀਆ ਮਾਸਾਂ ਦਾ ਪ੍ਰਯੋਗ ਕਰਦੇ, ਮੱਛੀ ਮਾਸ ਨਾ ਖਾਈ, ਕਬੀਰ ਸੁਰਾ ਪਾਨ ਭਾਂਗ ਮਾਛਲੀ, ਜੋ ਜੋ ਪ੍ਰਾਨੀ ਖਾਏ ਤੀਰਥ ਬਰਤ ਅਰ ਦਾਨ ਕੀਏ ਤੇ ਸ਼ਬਦ ਰਸਾਤਲ ਜਾਏ। ਕਬੀਰ ਇੱਥੇ ਮਾਸ ਦਾ ਜ਼ਿਕਰ ਕਿਉਂ ਨਹੀਂ ਕਰ, ਮੱਛੀ ਨੂੰ ਕਿਉਂ ਅੱਗੇ ਕਰਦਾ? ਮੱਛੀ ਦੇ ਸੰਬੰਧ ਵਿੱਚ ਬਹੁਤ ਸਾਰੀਆਂ ਪੰਕਤੀਆਂ ਮਿਲੀਆਂ ਤੇ ਇੱਕ ਪੰਕਤੀ ਗੁਰੂ ਨਾਨਕ ਦੀ ਇਹ ਵੀ ਮਿਲੀ, ਅਤ ਸਿਆਣੀ ਸੋਹਣੀ ਕਿਉਂਕਿ ਤੋਸ ਵਿਸਾਹ। ਬਹੁਤ ਸਿਆਣੀ, ਬਹੁਤ ਚੰਚਲ ਹੈ। ਤੇ ਜਿਹੜਾ ਜੀਵ ਜਿਤਨਾ ਸਿਆਣਾ ਹੋਵੇਗਾ ਉਤਨਾ ਦੁੱਖ ਮਹਿਸੂਸ ਕਰੇਗਾ, ਤੇ ਜਿਹੜਾ ਜਿਤਨਾ ਦੁੱਖ ਮਹਿਸੂਸ ਕਰੇਗਾ ਉਤਨਾ ਪਾਪ ਹੈ ਕਿਸੇ ਨੂੰ ਦੁਖੀ ਕਰਨਾ। ਛੇਤੀ ਨਹੀਂ ਮਰਦੀ ਮੱਛੀ, ਬਹੁਤ ਦੇਰ ਤੱਕ ਤੜਪਦੀ ਹੈ। ਅੱਠ ਘੰਟੇ ਤੜਪਾ ਕੇ ਤੇ ਪੰਜ ਮਿੰਟ ਜ਼ਬਾਨ ਦਾ ਰਸ ਲੈਣਾ ਕੋਈ ਅਕਲਮੰਦੀ ਤੇ ਨਹੀਂ। ਇੰਨਾ ਤੜਪਾ ਕੇ ਉਸ ਨੂੰ, ਇਹ ਕੋਈ ਦਾਨਿਸ਼ਮੰਦੀ ਤੇ ਨਾ ਹੋਈ, ਇਹ ਤੇ ਕੋਈ ਅਕਲਮੰਦੀ ਤੇ ਨਾ ਹੋਈ। ਤੇ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਨੇ ਤਸ਼ਬੀਹ ਦੇ ਦਿੱਤੀ ਹੈ ਕਿ ਇਹ ਜਿਹੜੀ ਮੱਛੀ ਹੈ ਅਤਿਅੰਤ ਚੰਚਲ ਸਿਆਣੀ ਤੇ ਇਹਦੇ ਨੇਤਰ ਬੜੇ ਖੂਬਸੂਰਤ। ਹਿਰਨ ਦੇ ਤੇ ਮੱਛੀ ਦੇ ਨੇਤਰ ਬਹੁਤ ਖੂਬਸੂਰਤ ਮੰਨੇ ਜਾਂਦੇ ਨੇ। ਤੇ ਸਤਿਗੁਰੂ ਦੇਵ ਜੀ ਮਹਾਰਾਜ ਦਾ ਫਰਮਾਨ, ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਦਾ, ਹੇ ਅਕਾਲ ਪੁਰਖ, ਜਿਸ ਦਿਨ ਦੀ ਮੈਂ ਤੇਰੀ ਝਲਕ ਵੇਖੀਏ, ਮੀਨ ਮੁਰਝਾਨੇ ਕੰਜ ਖਜਨ ਖਿਸਾਨੇ ਅਲ ਫਿਰਤ ਦੀਵਾਨੇ ਬਨ ਡੋਲੇ ਜਿੱਤ ਤਿਤ ਹੀ। ਮੱਖੀ ਜਿਹੜੀਆਂ ਮੱਛੀਆਂ ਨੇ ਇਹ ਤੇ ਮੁਰਝਾ ਗਈਆਂ ਨੇ, ਐ ਅਕਾਲ ਪੁਰਖ ਸਾਰੀਆਂ ਦੀਆਂ ਸਾਰੀਆਂ, ਜਿਸ ਦਿਨ ਦੀ ਮੈਂ ਤੇਰੇ ਰੂਪ ਦੀ ਚੰਚਲਤਾ ਵੇਖ ਲਈ, ਨੇਤਰਾਂ ਦੀ ਖੂਬਸੂਰਤੀ ਵੇਖ ਲਈ, ਮੱਛੀਆਂ ਕੀ ਨੇ, ਕੁਝ ਵੀ ਨਹੀਂ। ਮੀਨ ਮੁਰਝਾਨੇ ਕੰਜ ਖਜਨ ਖਿਸਾਨੇ, ਕਮਲ ਦਾ ਫੁੱਲ ਅਤਿਅੰਤ ਖੂਬਸੂਰਤ ਹੁੰਦਾ ਹੈ। ਤੇ ਸਤਿਗੁਰ ਕਹਿੰਦੇ ਨੇ, ਹੇ ਪ੍ਰਭੂ, ਮੈਂ ਤੇਰੀ ਸੁੰਦਰਤਾ ਕੀ ਦੇਖੀ, ਸਾਰੇ ਕਮਲ ਦੇ ਫੁੱਲ ਫਿੱਕੇ ਪੈ ਗਏ ਨੇ, ਕੁਝ ਵੀ ਨਹੀਂ।
ਮੀਨ ਮੁਰਝਾਨੇ ਕੰਜ ਖਜਨ ਖਿਸਾਨੇ, ਅਲ ਫਿਰਤ ਦੀਵਾਨੇ ਬਨ ਡੋਲੇ ਜਿਤ ਤਿਤ ਹੀ। ਉਸ ਪਰਮ ਸੁੰਦਰਤਾ ਦੇ ਉੱਤੇ ਮੇਰਾ ਮਨ ਭੌਰੇ ਦੀ ਤਰ੍ਹਾਂ ਇਧਰ ਉਧਰ ਘੁੰਮ ਰਿਹਾ। ਤੂੰ ਇਤਨਾ ਸੋਹਣਾ, ਤੂੰ ਇਤਨਾ ਸੁੰਦਰ, ਐਸੋ ਸੁੰਦਰ ਬਰਨ ਨ ਸਾਕੋ ਤਾਂ ਕੀ ਉਪਮਾ ਜਾਤ ਨਾ ਕਹਿੋਰੀ। ਗੁਰੂ ਅਰਜਨ ਦੇਵ ਜੀ ਮਹਾਰਾਜ। ਕੀਰ ਔਰ ਕਪੋਤ ਬਿੰਬ ਕੋਕਿਲਾ ਕੁਲਾਪੀ ਬਨੇ, ਲੂਟੇ ਫੂਟੇ ਫਿਰੇ ਮਨ ਚੈਨ ਨਾਹੀ ਸਿੱਤ ਹੀ। ਮਧੁਰ ਤੇ ਸੁੰਦਰ ਆਵਾਜ਼ਾਂ ਨੇ ਕੋਇਲ ਕੋਲ, ਬੁਲਬੁਲਾਂ ਕੋਲ ਤੇ ਕਬੂਤਰਾਂ ਕੋਲ। ਬੋਲ ਬੜੇ ਪਿਆਰੇ ਲੱਗਦੇ ਨੇ, ਮਿੱਠੇ ਲੱਗਦੇ ਨੇ, ਮਧੁਰ ਲੱਗਦੇ ਨੇ, ਪਰ ਸਤਿਗੁਰ ਕਹਿੰਦੇ ਨੇ, ਹੇ ਪ੍ਰਭੂ, ਜਿਸ ਦਿਨ ਦਾ ਮੈਂ ਤੇਰਾ ਬੋਲ ਸੁਣਿਆ, ਕੋਇਲਾਂ ਦੀ ਕੂਕੀ ਬੇਮਾਨੀ ਹੋ ਗਈ ਹੈ, ਬੁਲਬੁਲਾਂ ਦੀ ਚਹਿਚਹਾਟ ਫਿੱਕੀ ਪੈ ਗਈ ਹੈ, ਭੌਰਿਆਂ ਦੀ ਗੁੰਜਾਰ ਤੇ ਕਬੂਤਰਾਂ ਦੀ ਜਿਹੜੀ ਹੁੰਗਾਰ ਹੈ, ਹੇ ਪ੍ਰਭੂ, ਸਭ ਫਿੱਕੀ ਪੈ ਗਈ ਹੈ। ਤੇਰੀ ਆਵਾਜ਼ ਵਿੱਚ ਬੜੀ ਮਿਠਾਸ, ਬੜੀ ਮਧੁਰਤਾ, ਬੜੀ ਲਚਕ। ਦਾਰਨ ਦਰੰਕ ਗਇਓ ਦੇਖ ਦਸ਼ਨਾਨ ਪਾਂਤ, ਰੂਪ ਕੀ ਕਰਾਂਤੀ ਜਗ ਫੈਲ ਰਹੀ ਸਿੱਤ ਹੀ। ਐਸੀ ਗੁਣ ਸਾਗਰ ਉਜਾਗਰ ਕੇ ਨਾਗਰ ਹੈ, ਲੀਨੋ ਮਨ ਮੇਰੋ ਹਰ ਨੈਣ ਕੋਰ ਚਿੱਤ ਹੀ। ਸਤਿਗੁਰੂ ਦੇਵ ਜੀ ਮਹਾਰਾਜ ਦਾ ਫਰਮਾਨ, ਦਾਰਨ, ਦਾਰਨ ਕਹਿੰਦੇ ਨੇ ਅਨਾਰ ਨੂੰ, ਦਸ਼ਨਾਨ ਪਾਂਤ, ਦਸ਼ਨਾਨ ਕਹਿੰਦੇ ਨੇ ਦੰਦਾਂ ਨੂੰ। ਦਾਰਨ ਦਰੰਕ ਗਇਓ ਦੇਖ ਦਸ਼ਨਾਨ ਪਾਂਤ, ਰੂਪ ਕੀ ਕਰਾਂਤੀ ਜਗ ਫੈਲ ਰਹੀ ਸਿੱਤ ਹੀ। ਸੁੰਦਰ ਦੰਦਾਂ ਦੀ ਤਸ਼ਬੀਹ ਦਿੱਤੀ ਜਾਂਦੀ ਹੈ ਅਨਾਰ ਦੇ ਦਾਣਿਆਂ ਨਾਲ। ਤੇ ਸਾਹਿਬ ਕਹਿੰਦੇ ਨੇ, ਹੇ ਪ੍ਰਭੂ, ਜਿਸ ਦਿਨ ਦੀ ਮੈਂ ਤੇਰੇ ਚਿਹਰੇ ਦੀ ਸੁੰਦਰਤਾ ਵੇਖੀ ਹੈ, ਤੇਰੇ ਦੰਦ ਵੇਖੇ ਨੇ, ਇਹ ਅਨਾਰ ਦੇ ਦਾਣੇ ਤੇ ਅਨਾਰ ਦੇ ਚ ਹੀ ਸੜ ਕੇ ਰਹਿ ਗਏ ਨੇ। ਅਨਾਰ ਕੀ ਹੈ? ਕੁਝ ਵੀ ਨਹੀਂ। ਦਾਰਨ ਦਰੰਕ ਗਇਓ ਦੇਖ ਦਸ਼ਨਾਨ ਪਾਂਤ, ਰੂਪ ਕੀ ਕਰਾਂਤੀ ਜਗ ਫੈਲ ਰਹੀ ਸਿੱਤ ਹੀ। ਐਸੀ ਗੁਣ ਸਾਗਰ ਉਜਾਗਰ ਕੇ ਨਾਗਰ ਹੈ, ਲੀਨੋ ਮਨ ਮੇਰੋ ਹਰ ਨੈਣ ਕੋਰ ਚਿੱਤ ਹੀ। ਤੂੰ ਗੁਣਾਂ ਦਾ ਸਾਗਰ ਹੈ, ਅਥਾਹ ਸਮੁੰਦਰ ਹੈ ਬਖਸ਼ਿਸ਼ ਦਾ, ਰਹਿਮਤ ਦਾ, ਔਰ ਮਹਾਨ ਪ੍ਰਕਾਸ਼ ਹੈ, ਉਜਾਗਰ, ਤੂੰ ਉਦੈ ਭਾਨ ਹੈ। ਹੇ ਪ੍ਰਭੂ, ਜਿਸ ਦਿਨ ਦਾ ਤੂੰ ਪ੍ਰਗਟ ਹੋਇਆ ਮੈਂ ਨਹੀਂ ਰਿਹਾ, ਮੇਰਾ ਚਿੱਤ ਤੂੰ ਚੁਰਾ ਲਿਆ। ਤੂੰ ਇਤਨਾ ਮਹਾਨ, ਹੁਣ ਜਗਤ ਦੇ ਤੇ ਕੋਈ ਤਸ਼ਬੀਹ ਨਹੀਂ ਹੈ ਕਿ ਉਹ ਜੋ ਵੇਖਿਆ ਉਹਦੇ ਬਾਰੇ ਤਸ਼ਬੀਹ ਦੇਈ ਹੈ। ਸਾਹਿਬ ਕਹਿੰਦੇ ਕੋਈ ਤਸ਼ਬੀਹ ਨਹੀਂ। ਜੇ ਤੁਸੀਂ ਆਖੋ ਉਹਦੀ ਆਵਾਜ਼ ਕੋਇਲ ਵਰਗੀ ਮਿੱਠੀ ਹੈ, ਤਾਂ ਸਤਿਗੁਰ ਕਹਿੰਦੇ ਨੇ ਕੋਇਲ ਕੀ ਹੈ? ਕੁਝ ਵੀ ਨਹੀਂ। ਜੇ ਤੁਸੀਂ ਆਖੋ ਫੁੱਲਾਂ ਵਰਗਾ ਸੁੰਦਰ ਹੈ, ਤੇ ਫੁੱਲ ਕੀ ਨੇ? ਕੁਝ ਵੀ ਨਹੀਂ। ਕੋਈ ਤਸ਼ਬੀਹ ਨਹੀਂ ਹੈ। ਐਸੋ ਸੁੰਦਰ ਬਰਨ ਨ ਸਾਕੋ ਤਾਂ ਕੀ ਉਪਮਾ ਜਾਤ ਨ ਕਹਿੋਰੀ। ਮੈਂ ਪੇਖਿਓ ਰੀ ਊਚਾ ਮੋਹਨ ਸਭ ਤੇ ਊਚਾ।